ਕਰਦਾ ਹੈ। ਇਹ ਉਹੀ ਪੱਬਾ ਹੈ ਜਿਹਨੂੰ ਲੋਕ ਚਾਹੁੰਦੇ ਸਨ ਵੀ ਵੱਡਾ ਸਨਮਾਨ ਹੋਵੇ। ਇਹ ਉਹੀ ਪੱਬਾ ਹੈ ਜਿਹਨੂੰ ਲੋਕ ਚਾਹੁੰਦੇ ਆ ਵੀ ਇਹ ਵਿਦੇਸ਼ ਦੇ ਵਿੱਚ ਜ਼ਰੂਰ ਖੇਡੇ। ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਭਰੇ ਹੱਥ ਰੱਖਣ। ਅੱਜ ਕਰੇਟਾ ਗੱਡੀ ਦੇ ਨਾਲ ਮੇਰੇ ਵੀਰੋ ਫਰੰਦੀਪੁਰ ਦੇ ਕਬੱਡੀ ਕੱਪ ਤੇ ਮਾਨ ਸਨਮਾਨ ਬਖਸ਼ਿਆ ਗਿਆ ਹੈ, ਮਾਨ ਸਨਮਾਨ ਬਖਸ਼ਿਆ ਗਿਆ ਹੈ।
ਬਹੁਤ ਵੱਡੇ ਪੱਧਰ ਦਾ ਸਨਮਾਨ। ਪ੍ਰਭ, ਤੈਨੂੰ ਬਹੁਤ ਵੱਡੀ ਮੁਬਾਰਕਬਾਦ ਆ ਵੀਰਿਆ। ਐਨ ਆ ਮਾਨ ਸਨਮਾਨ ਵੱਡਾ ਹੋਇਆ ਹੈ। ਪਰ ਇਸ, ਹਾਂ, ਗੋਪੀ ਅਲਗੋਂ ਕੋਠੀ ਦਾ ਵੀ ਸਨਮਾਨ ਹੋਊਗਾ। ਇਧਰ ਰਾਣਾ ਮੱਲੀ ਜੀ ਸਾਡੇ ਵੀਰ ਨੇ ਤੇ ਨਾਲ ਸਾਡਾ ਭਰਾ ਰਿਸ਼ਪਾਲ USA ਤੇ ਗੁਰਲਾਲ USA, ਮੱਲੀ ਟਰਾਂਸਪੋਰਟ ਵੱਲੋਂ ਸਾਡੇ ਭਰਾ ਇਧਰ ਸੰਮੇ ਕਬੂਤਰ ਦਾ 11,000 ਦੀ ਨਗਦ ਰਾਸ਼ੀ ਨਾਲ ਸਨਮਾਨ ਹੈ। ਆ ਜਿਹੜਾ ਮਾਨ ਸਨਮਾਨ ਮੀਰਪੁਰੀਏ ਭਿੰਦੇ ਦਾ ਹੋਣ ਜਾ ਰਿਹਾ ਹੈ। ਆ ਜਿਹੜਾ ਮਾਨ ਸਨਮਾਨ ਮੀਰਪੁਰੀਏ ਭਿੰਦੇ ਦਾ ਹੋਣ ਜਾ ਰਿਹਾ ਹੈ, ਇਹ ਸਾਡੇ।